ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai ਨਿਊਜ਼ ਨਾਲ। ਬਹੁਤ ਬਹੁਤ ਸਵਾਗਤ ਤੁਹਾਡਾ। ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਜੋ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਇੰਚਾਰਜ ਨੇ, ਉਹਨਾਂ ਨੇ ਪੰਜਾਬ ਦੇ ਵਿਧਾਇਕਾਂ ਨਾਲ, ਪੰਜਾਬ ਦੇ ਮੰਤਰੀਆਂ ਨਾਲ ਤੇ ਪੰਜਾਬ ਦੇ ਅਧਿਕਾਰੀਆਂ ਨਾਲ ਠੱਗੀ ਮਾਰ ਕੇ ਪੈਸਾ ਇਕੱਠਾ ਕੀਤਾ ਹੈ। ਜੋ ਹੁਣ ਇਹ ਰਾਜ ਖੁੱਲ੍ਹਿਆ ਹੈ, ਕਿੰਨਾ ਪੈਸਾ ਕਿਹੜੇ ਮੰਤਰੀ ਤੋਂ ਲਿਆ ਹੈ, ਇਸ ਦੇ ਬਾਰੇ ਹੁਣ ਜਾਂਚ ਕੀਤੀ ਜਾ ਰਹੀ ਹੈ, ਜੋ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਉਹਨਾਂ ਸਾਰੇ ਵਿਧਾਇਕਾਂ, ਮੰਤਰੀਆਂ ਨੂੰ ਫੋਨ ਕਰਕੇ ਇਹ ਪੈਸਾ ਲਿਆ ਗਿਆ ਹੈ। ਹੁਣ ਇਮਾਨਦਾਰੀ ਜੋ ਆਪਣੇ ਆਪ ਨੂੰ ਇਹ ਸਰਕਾਰ ਕਹਾਉਂਦੀ ਸੀ, ਉਹ ਇਮਾਨਦਾਰੀ ਦਾ ਟੈਗ ਕਿੱਥੇ ਗਿਆ, ਜੋ ਕਿ ਮਨੀਸ਼ ਸਿਸੋਦੀਆ ਦੇ ਉੱਪਰ ਇਹ ਇਲਜ਼ਾਮ ਲੱਗੇ ਨੇ। ਕੀ ਇਹ ਪੂਰਾ ਮਾਮਲਾ, ਤੁਹਾਨੂੰ ਅਸੀਂ ਪੂਰੀ ਖਬਰ ਬਾਰੇ ਜਾਣਕਾਰੀ ਦਿਆਂਗੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦਿਓ, ਤੁਹਾਡੇ ਕੋਲ ਹਰ ਰੋਜ਼ ਨਵੀਂ ਵੀਡੀਓ ਜਿਹੜੀ ਪਹੁੰਚ ਸਕੇ। ਸੋ ਪੰਜਾਬ ਦੇ ਇੰਚਾਰਜ ਲਾਏ ਮਨੀਸ਼ ਸਿਸੋਦੀਆ, ਜੋ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਨੇ, ਉਹਨਾਂ ਦੇ ਵੱਲੋਂ ਪੰਜਾਬ ਦੇ ਵਿਧਾਇਕਾਂ ਨਾਲ, ਪੰਜਾਬ ਦੇ ਮੰਤਰੀਆਂ ਨਾਲ ਤੇ ਪੰਜਾਬ ਦੇ ਅਫਸਰਾਂ ਨਾਲ ਠੱਗੀ ਮਾਰੀ ਗਈ ਹੈ, ਪੈਸਾ ਇਕੱਠਾ ਕੀਤਾ ਗਿਆ ਹੈ। ਵਿਧਾਇਕਾਂ ਨੂੰ ਮੰਤਰੀ ਬਣਾਉਣ ਦਾ ਲਾਲਚ ਦਿੱਤਾ ਗਿਆ, ਮੰਤਰੀਆਂ ਨੂੰ ਹੋਰ ਅਹੁਦੇ ਉੱਚੇ ਦੇਣ ਦਾ ਲਾਲਚ ਦਿੱਤਾ ਗਿਆ, ਦੋ ਹਜ਼ਾਰ ਸਤਾਈ ਦੇ ਵਿੱਚ ਸੀਟਾਂ ਦੇਣ ਦਾ ਲਾਲਚ ਦਿੱਤਾ ਗਿਆ ਤੇ ਅਧਿਕਾਰੀਆਂ ਦੀਆਂ ਬਦਲੀਆਂ, ਅਧਿਕਾਰੀਆਂ ਨੂੰ ਰੈਂਕ ਉੱਚੇ ਅਹੁਦੇ ਦੇਣੇ, ਇਹ ਸਾਰੀਆਂ ਜਿਹੜਾ ਕਿ ਠੱਗੀ ਦਾ ਸ਼ਿਕਾਰ ਹੋਏ ਜਿਹੜੇ ਮੰਤਰੀ, ਵਿਧਾਇਕ ਜਾਂ ਅਫਸਰ ਨੇ, ਉਹਨਾਂ ਨੇ ਜਦੋਂ ਇਸ ਦੀ ਪੜਤਾਲ ਕਰਵਾਈ ਤਾਂ ਹੁਣ ਪੁਲਿਸ ਨੇ ਜੋ ਇਹ ਕਾਰਵਾਈ ਕੀਤੀ ਹੈ, ਮਨੀਸ਼ ਸਿਸੋਦੀਆ ਦਾ ਨਾਮ ਸਾਹਮਣੇ ਆਇਆ ਹੈ। ਮਨੀਸ਼ ਸਿਸੋਦੀਆ ਜਿਹੜੇ ਪੰਜਾਬ ਦੇ ਇੰਚਾਰਜ ਨੇ, ਜਿਨ੍ਹਾਂ ਦੇ ਉੱਪਰ ਦਿੱਲੀ ਦੇ ਵਿੱਚ ਵੀ ਜੋ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗੇ ਸੀ ਔਰ ਦਿੱਲੀ ਵਿੱਚ ਜਦੋਂ ਸ਼ਰਾਬ ਦੀ ਨੀਤੀ ਬਣੀ ਤਾਂ ਉਦੋਂ ਘੁਟਾਲਾ ਸਾਹਮਣੇ ਆਇਆ ਔਰ ਉਸ ਤੋਂ ਬਾਅਦ ਲਗਭਗ ਡੇਢ ਸਾਲ ਉਹ ਜੇਲ੍ਹ ਦੇ ਵਿੱਚ ਵੀ ਰਹੇ, ਜਿਹੜੇ ਕਿ ਹੁਣ ਜ਼ਮਾਨਤ ਨੇ ਉਹਨਾਂ ਨੂੰ ਮਿਲੀ ਹੋਈ ਹੈ। ਔਰ ਦੂਸਰੇ ਪਾਸੇ ਉਹਨਾਂ ਨੇ ਪੰਜਾਬ ਦੇ ਵਿੱਚ ਠੱਗੀਆਂ ਮਾਰਨੀਆਂ ਸ਼ੁਰੂ ਕੀਤੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਪੈਸਾ ਇਕੱਠਾ ਕਰਨ ਲਈ ਆਮ ਆਦਮੀ ਪਾਰਟੀ ਦਿੱਲੀ ਦੇ ਸਾਰੇ ਲੀਡਰ ਆਏ ਹੋਏ ਨੇ। ਜੋ ਵਿਰੋਧੀ ਪਾਰਟੀਆਂ ਦੇ ਵੱਲੋਂ ਇਹ ਹਮੇਸ਼ਾ ਹੀ ਕਿਹਾ ਜਾ ਰਿਹਾ ਕਿ ਦਿੱਲੀ ਦੇ ਸਾਰੇ ਲੀਡਰ ਪੰਜਾਬ ਨੂੰ ਲੁੱਟ ਰਹੇ ਨੇ। ਸੋ ਇਹ ਰਾਜ ਖੁੱਲ੍ਹ ਗਿਆ, ਕਿਵੇਂ ਲੁੱਟਿਆ ਗਿਆ? ਪੰਜਾਬ ਪੁਲਿਸ ਦੀ ਪਟਿਆਲਾ ਪੁਲਿਸ ਨੇ ਇੱਕ ਜਿਹੜਾ ਕਿ ਵੱਡਾ ਖੁਲਾਸਾ ਕੀਤਾ ਹੈ। ਆਮ ਆਦਮੀ ਪਾਰਟੀ ਦੇ ਇੰਚਾਰਜ, ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦਾ ਇੱਕ ਪੁਰਾਣਾ ਨੰਬਰ, ਜਿਸ ਤੋਂ ਇਹ ਫੋਨ ਆਉਂਦੇ ਸੀ ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ ਜਾਂ ਵਿਧਾਇਕਾਂ ਨੂੰ, ਉਸ ਫੋਨ ਨੰਬਰ ਦੀ ਜਾਂਚ ਕੀਤੀ ਤਾਂ ਉਹ ਮਨੀਸ਼ ਸਿਸੋਦੀਆ ਦਾ ਨੰਬਰ ਨਿਕਲਿਆ।
ਸੋ ਮਨੀਸ਼ ਸਿਸੋਦੀਆ ਦਾ ਪੀਏ ਬਣ ਕੇ ਇੱਕ ਇਨਸਾਨ ਬੋਲਦਾ ਸੀ ਤੇ ਉਹ ਨੇਤਾਵਾਂ ਤੇ ਮੰਤਰੀਆਂ ਤੇ ਅਧਿਕਾਰੀਆਂ ਤੋਂ ਪੈਸੇ ਮੰਗਦਾ ਸੀ। ਸੋ ਦੋਸ਼ੀ ਦੀ ਪਛਾਣ ਹੋਈ ਏ ਜੈ ਕ੍ਰਿਸ਼ਨ ਭਾਰਦਵਾਜ ਵਜੋਂ, ਜੋ ਫੋਨ ਕਰਦਾ ਸੀ ਕਿ ਇਹ ਧਾਰੂ ਰੇੜਾ ਰੇਵਾੜੀ ਹਰਿਆਣੇ ਦਾ ਰਹਿਣ ਵਾਲਾ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵੱਡਾ ਸਾਈਬਰ ਧੋਖਾਧੜੀ ਗਰੋਹ ਹੋਇਆ ਹੈ, ਜਿਹੜਾ ਕਿ ਇਹ ਗਰੋਹ ਬਣਿਆ ਹੋਇਆ ਹੈ। ਇਸ ਗਰੋਹ ਦੇ ਵਿੱਚ ਬਹੁਤ ਸਾਰੇ ਲੋਕ ਸ਼ਾਮਲ ਨੇ। ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਫਿਰ ਇਸ ਦਾ ਸੱਚ ਸਾਹਮਣੇ ਆਵੇਗਾ ਕਿ ਮਨੀਸ਼ ਸਿਸੋਦੀਆ ਦੇ ਵੱਲੋਂ ਇਹ ਸਭ ਕੁਝ ਕਰਵਾਇਆ ਜਾ ਰਿਹਾ ਸੀ ਜਾਂ ਇਹ ਖੁਦ ਦੋਸ਼ੀ ਆਪ ਕਰ ਰਹੇ ਸੀ। ਪੁਲਿਸ ਜਾਂਚ ਵਿੱਚ ਸਾਹਮਣੇ ਆਇਆ ਕਿ ਦੋਸ਼ੀ ਨੇ ਮੋਬਾਈਲ ਕੰਪਨੀ ਨਾਲ ਮਿਲੀ ਭੁਗਤ ਕਰਕੇ ਮਨੀਸ਼ ਸਿਸੋਦੀਆ ਦਾ ਪੁਰਾਣਾ ਬੰਦ ਨੰਬਰ, ਮੋਬਾਈਲ ਨੰਬਰ ਜਿਹੜਾ ਸੀ, ਉਹਨੂੰ ਐਕਟੀਵੇਟ ਕਰਵਾਇਆ। ਉਸ ਤੋਂ ਬਾਅਦ ਉਸਨੇ ਇਹ ਖੇਡ ਸ਼ੁਰੂ ਕੀਤੀ। ਪੁਲਿਸ ਨੇ ਦੋਸ਼ੀਆਂ ਨੂੰ ਫੜਨ ਤੋਂ ਬਾਅਦ ਉਸ ਤੋਂ ਪੁੱਛਗਿੱਛ ਕੀਤੀ ਹੈ ਤਾਂ ਇਹ ਪਤਾ ਲੱਗਿਆ ਕਿ ਦੋਸ਼ੀ ਜਿਸ ਨੇ ਬਹੁਤ ਸਾਰੇ ਲੋਕਾਂ ਨਾਲ ਇਹ ਠੱਗੀ ਮਾਰੀ ਏ। ਹੁਣ ਪੁਲਿਸ ਵੱਲੋਂ ਇਹੀ ਪੜਤਾਲ ਕੀਤੀ ਜਾ ਰਹੀ ਕਿ ਕਿੰਨੇ ਇਸ ਦੋਸ਼ੀ ਦੇ ਝਾਂਸੇ ਵਿੱਚ ਆਏ ਨੇ ਔਰ ਕਿੰਨੇ ਕਿੰਨੇ ਇਸ ਨੂੰ ਪੈਸਾ ਦਿੱਤਾ ਹੈ। ਪੁਲਿਸ ਦੇ ਅਨੁਸਾਰ ਇਹ ਇੱਕ ਬਹੁਤ ਵੱਡਾ ਸਾਈਬਰ ਧੋਖਾਧੜੀ ਏ। ਦੋਸ਼ੀ ਜਿਹੜਾ ਸੀਬੀਆਈ ਅਧਿਕਾਰੀ ਬਣ ਕੇ ਵੀ ਪਹਿਲਾਂ ਧੋਖਾਧੜੀ ਕਰ ਚੁੱਕਿਆ ਹੈ। ਪੁਲਿਸ ਦੇ ਅਨੁਸਾਰ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਇਸ ਮਾਮਲੇ ਵਿੱਚ ਜਿਹੜਾ ਮੁਲਜ਼ਮ ਤੋਂ ਪੁੱਛਗਿੱਛ ਦੌਰਾਨ ਹੋਰ ਵੀ ਖੁਲਾਸੇ ਹੋਏ ਨੇ। ਇਸ ਨੇ ਕੁਝ ਸਮਾਂ ਪਹਿਲਾਂ ਮੋਹਾਲੀ ਦੇ ਵਿੱਚ ਇੱਕ ਸੀਨੀਅਰ ਕਾਂਗਰਸੀ ਨੇਤਾ ਰਾਹੁਲ ਗਾਂਧੀ ਦਾ ਪੀਏ ਬਣ ਕੇ ਵੀ ਧੋਖਾਧੜੀ ਕੀਤੀ ਸੀ। ਸੋ ਇਸੇ ਵਿਅਕਤੀ ਨੂੰ ਪੁਲਿਸ ਨੇ ਹੁਣ ਫੜਿਆ ਹੈ। ਸੋ ਉਹ ਲੋਕਾਂ ਨੂੰ ਪੰਜਾਬ ਪੁਲਿਸ ਵਿੱਚ ਨੌਕਰੀ ਦਿਵਾਉਣ ਦੇ ਨਾਮ ਤੇ ਵੀ ਠੱਗੀ ਮਾਰਦਾ ਰਿਹਾ। ਸੋ ਪੰਜਾਬ ਪੁਲਿਸ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਕਿ ਮਨੀਸ਼ ਸਿਸੋਦੀਆ ਦਾ ਪੁਰਾਣਾ ਨੰਬਰ ਮੋਬਾਈਲ ਕੰਪਨੀ ਤੋਂ ਕਢਵਾ ਕੇ, ਉਸ ਨੂੰ ਐਕਟੀਵੇਟ ਕਰਵਾ ਕੇ, ਉਸ ਰਾਹੀਂ ਫੋਨ ਕਰਕੇ ਮਨੀਸ਼ ਸਿਸੋਦੀਆ ਦਾ ਪੀਏ ਬਣ ਕੇ ਪੈਸੇ ਮੰਗਦਾ ਸੀ ਮੰਤਰੀਆਂ ਤੋਂ ਔਰ ਵਿਧਾਇਕਾਂ ਤੋਂ ਤੇ ਵੱਖ-ਵੱਖ ਅਧਿਕਾਰੀਆਂ ਤੋਂ, ਜੋ ਹੁਣ ਇਹ ਵੱਡਾ ਖੁਲਾਸਾ ਹੋਇਆ ਹੈ। ਇਸ ਦੇ ਬਾਰੇ ਮਨੀਸ਼ ਸਿਸੋਦੀਆ ਦਾ ਬਿਆਨ ਅਜੇ ਤੱਕ ਨਹੀਂ ਆਇਆ। ਮਨੀਸ਼ ਸਿਸੋਦੀਆ ਦਾ ਨਾਮ ਵਰਤ ਕੇ ਪੰਜਾਬ ਦੇ ਵਿਧਾਇਕਾਂ ਤੋਂ ਪੈਸਾ ਇਕੱਠਾ ਕੀਤਾ ਗਿਆ, ਲੱਖਾਂ ਕਰੋੜਾਂ ਰੁਪਈਏ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੀ ਇਸ ਬਾਰੇ ਅਜੇ ਤੱਕ ਕੋਈ ਸੱਚਾਈ ਨਹੀਂ ਦੱਸੀ, ਜਦੋਂ ਕਿ ਪੁਲਿਸ ਦੇ ਵੱਲੋਂ ਜੋ ਇਹ ਦੋਸ਼ੀ ਨੂੰ ਫੜਿਆ ਗਿਆ, ਇਸ ਦੇ ਬਾਰੇ ਇਹੀ ਦੱਸਿਆ ਜਾ ਰਿਹਾ ਕਿ ਇਹ ਖੁਦ ਧੋਖਾਧੜੀ ਕਰ ਰਿਹਾ ਸੀ ਮਨੀਸ਼ ਸਿਸੋਦੀਆ ਦਾ ਨੰਬਰ ਵਰਤ ਕੇ।